ਗੁੱਸੇ ਹੋਏ ਜਵਾਈ ਨੇ ਸਹੁਰੇ ਘਰ ਆ ਕੇ ਭੰਨਤੋੜ ਕੀਤੀ ਤਾਂ ਸਹੁਰੇ ਪਰਿਵਾਰ ਤੇ ਇੱਟਾਂ ਰੋੜੇ ਚਲਾਏ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਖਬਰ ਜੋ ਹੈ ਅੰਮ੍ਰਿਤਸਰ ਦੀ ਹੈ। ਅੰਮ੍ਰਿਤਸਰ ਦੇ ਜੋੜਾ ਫਾਟਕ ਦਸ਼ਮੇਸ਼ ਨਗਰ ਇਲਾਕੇ ਦੇ ਵਿੱਚ ਦੇਰ ਸ਼ਾਮ ਇੱਕ ਘਰੇਲੂ ਝਗੜੇ ਨੇ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਦੇ ਚੱਲਦਿਆਂ ਹੋਇਆ ਜਵਾਈ ਨੇ ਸਹੁਰੇ ਪਰਿਵਾਰ ਦੇ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ ਤੇ ਉਹਨਾਂ ਦੇ ਘਰ ਦੀ ਭੰਨਤੋੜ ਕਰ ਦਿੱਤੀ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ। ਸਹੁਰੇ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ ਤਾਂ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਨੇ ਵੀ ਇੱਟਾਂ ਰੋੜੇ ਚਲਾਏ ਨੇ। ਇਸ ਦੀ ਸੀਸੀਟੀਵੀ ਫੁਟੇਜ ਜੋ ਹੈ ਕੈਮਰੇ ਦੇ ਵਿੱਚ ਕੈਦ ਹੋ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਉਹਨਾਂ ਦੀ ਕੁੜੀ ਨੂੰ ਉਹਨਾਂ ਦਾ ਜਵਾਈ ਕਾਫੀ ਤੰਗ ਪਰੇਸ਼ਾਨ ਕਰਦਾ ਸੀ, ਕੁੱਟਦਾ ਮਾਰਦਾ ਸੀ, ਜਿਸ ਦੇ ਚੱਲਦਿਆਂ ਹੋਇਆਂ ਉਹ ਸਾਡੇ ਘਰ ਦੇ ਵਿੱਚ ਰਹਿ ਰਹੀ ਸੀ ਤੇ ਸਾਡਾ ਜਵਾਈ ਉਸ ਨੂੰ ਜਦੋਂ ਲੈਣ ਆਇਆ ਤੇ ਜਦੋਂ ਅਸੀਂ ਉਸ ਨੂੰ ਭੇਜਣ ਤੋਂ ਮਨਾ ਕਰ ਦਿੱਤਾ ਤਾਂ ਗੁੱਸੇ ਦੇ ਵਿੱਚ ਆਏ ਹੋਏ ਜਵਾਈ ਨੇ ਆਪਣੇ ਨਾਲ 8 ਤੋਂ 10 ਸਾਥੀ ਉਹ ਆਪਣੇ ਨਾਲ ਲੈ ਆਇਆ ਤੇ ਪਹਿਲਾਂ ਸਾਡੇ ਘਰ ਦੇ ਵਿੱਚ ਆ ਕੇ ਉਹਨੇ ਸਾਡੇ ਘਰ ਦੀ ਭੰਨਤੋੜ ਕੀਤੀ ਹੈ, ਘਰ ਦਾ ਕਾਫੀ ਜ਼ਿਆਦਾ ਸਮਾਨ ਤੋੜ ਦਿੱਤਾ, ਜਿਸ ਤੋਂ ਬਾਅਦ ਵਿੱਚ ਅਸੀਂ ਆਪਣਾ ਦਰਵਾਜ਼ਾ ਬੰਦ ਕਰ ਲਿਆ ਤਾਂ ਉਹਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਟਾਂ ਰੋੜੇ ਘਰ ਦੇ ਉੱਤੇ ਚਲਾਏ ਨੇ, ਜਿਸ ਦੇ ਚੱਲਦੇ ਹੋਏ ਅਸੀਂ ਆਪਣੇ ਛੱਤ ਉੱਤੇ ਜਾ ਕੇ ਉਹਨਾਂ ਦੇ ਵੀ ਜਵਾਬੀ ਕਾਰਵਾਈ ਕੀਤੀ ਹੈ, ਉਹਨਾਂ ਦੇ ਵੀ ਜਿਹੜੇ ਇੱਟਾਂ ਰੋੜੇ ਚਲਾਏ ਨੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਘਰ ਦੇ ਪਰੇਸ਼ਾਨ ਨੇ ਤੇ ਇੱਟਾਂ ਰੋੜੇ ਚਲਾਉਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਜਦੋਂ ਦਰਵਾਜ਼ਾ ਬੰਦ ਕਰ ਲਿਆ ਤਾਂ ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਟਾਂ ਰੋੜੇ ਚਲਾਏ, ਅਸੀਂ ਵੀ ਛੱਤ ਉੱਤੇ ਚੜ੍ਹ ਕੇ ਜਵਾਬੀ ਕਾਰਵਾਈ ਕੀਤੀ ਹੈ। ਤਾਂ ਇਸ ਦੀ ਜਿਹੜੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਮਦਦ ਦੀ, ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਉੱਤੇ ਪਹੁੰਚਿਆ ਤੇ ਉੱਥੇ ਹੀ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਹ ਪਰਿਵਾਰਕ ਝਗੜਾ ਸੀ, ਜਿਸ ਦੇ ਚੱਲਦਿਆਂ ਹੋਇਆਂ ਜਵਾਈ ਨੇ ਆਪਣੇ ਸਹੁਰੇ ਘਰ ਦੇ ਉੱਤੇ ਜਿਹੜਾ ਹਮਲਾ ਕੀਤਾ ਹੈ ਤੇ ਜਿਸ ਤੋਂ ਬਾਅਦ ਵਿੱਚ ਇੱਟਾਂ ਰੋੜੇ ਚਲਾਏ ਨੇ ਤੇ ਇਸ ਦੇ ਨਾਲ ਗੋਲੀਆਂ ਵੀ ਚਲਾਈਆਂ ਨੇ। ਪਲਵੀ ਨਾਮ ਦੀ ਲੜਕੀ ਦੱਸੀ ਜਾ ਰਹੀ ਹੈ, ਜਿਸ ਦਾ ਵਿਆਹ ਵਿਸ਼ਾਲ ਦੇ ਨਾਲ ਹੋਇਆ ਸੀ ਤੇ ਵਿਸ਼ਾਲ ਦੇ ਵੱਲੋਂ ਉਸ ਦੀ ਹਮੇਸ਼ਾ ਕੁੱਟਮਾਰ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਉਹ ਪੇਕੇ ਘਰ ਰਹਿ ਰਹੀ ਸੀ। ਤਾਂ ਜਦੋਂ ਉਸ ਨੂੰ ਲੈਣ ਨਹੀਂ ਆਇਆ ਤਾਂ ਸਹੁਰਿਆਂ ਨੇ ਜਦੋਂ ਲੜਕੀ ਆਪਣੀ ਨਹੀਂ ਭੇਜੀ ਤਾਂ ਗੁੱਸੇ ਦੇ ਵਿੱਚ ਆਏ ਹੋਏ ਜਵਾਈ ਨੇ ਸਹੁਰੇ ਪਰਿਵਾਰ ਤੇ ਇੱਟਾਂ ਰੋੜੇ ਚਲਾਏ ਨੇ। ਫਿਲਹਾਲ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਕੀ ਗੱਲ ਹੋਈ ਸਰ?
ਅੰਮ੍ਰਿਤਸਰ ਦਸ਼ਮੇਸ਼ ਨਗਰ 14 ਨੰਬਰ ਗਲੀ। ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀਂ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਤੇ ਮਾਰ ਕੇ ਗਏ ਪਿਸਤਲ ਦਾ ਕੇ ਬੈਕ ਸਾਈਡ ਮਾਰ ਕੇ ਗਏ।
ਕੀ ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ। ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾ ਵਾਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਹੈ।
ਪਿਸਤੌਲ ਰੱਖ ਕੇ ਕਹਿੰਦੇ ਕੀ ਸੀ?
ਉਹ ਕਹਿੰਦੇ ਸੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ, ਗੰਦੀਆਂ ਗੱਲਾਂ ਕਹਿੰਦੇ ਸੀ।
ਤੈਨੂੰ ਪਤਾ ਹੀ ਏਦਾਂ ਕਹਿੰਦਾ ਹੀ ਪਿਓ ਨੂੰ?
ਪਿਓ ਮੇਰੇ ਨੂੰ ਜਾ ਕੇ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤੇ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਏਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ?
ਮੇਰੇ ਘਰ ਵਾਲੇ ਨੂੰ ਵੀ।
ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਅੱਜ ਆਣ ਕੇ ਗੋਲੀਆਂ ਚਲਾਈਆਂ, ਪੰਜ ਛੇ ਗੋਲੀਆਂ ਚਲਾਈਆਂ, ਸੱਤ ਅੱਠ ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੂੰ
ਗੋਲੀ ਵੱਜੀ ਕਿਸੇ ਦੇ?
ਨਹੀਂ, ਅਸੀਂ ਬਾਰੀ ਬੰਦ ਕਰ ਲਏ।
ਨਹੀਂ, ਬਚਾਅ ਹੋ ਗਿਆ ਹੈ।
ਕਿੰਨੇ ਬੰਦੇ ਆਏ ਸੀ ਟੋਟਲ ਜੀ?
ਅੱਠ ਨੌ ਮੁੰਡੇ ਹੈਗੇ ਇਸ ਨਾਲ, ਰੋਸ਼ਨ, ਰਾਹੁਲ, ਦਿਨੇਸ਼ੀ ਤੇ ਨੇਪਾਲੀ, ਸੰਨੀ ਭੁੰਡਾ,
ਕੁੰਡਾ।
ਹੁਣ ਮੰਗ ਕੀ ਕਰਦੇ ਜੀ?
ਸੰਨੀ ਵਿਸ਼ਾਲ ਚੋਪੜਾ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ, ਇਲਜ਼ਾਮ ਲਾਉਂਦਾ ਸਾਡੇ ਤੇ, ਉਹ ਨਾ ਲਾਵੇ।
LCD ਕਿਵੇਂ ਟੁੱਟੀ? ਘਰ ਦੇ ਅੰਦਰ ਵੜ ਕੇ ਤੋੜੀ?
ਉਹਦੇ ਨਾ।
ਦਾਤਰ ਮਾਰ ਕੇ ਤੋੜੀ ਉਹਨੇ LCD। ਆਪਾਂ ਤੇ ਕਿਹਾ ਚਲੋ ਉਤਰਾ ਇਹਦਾ, ਆਪਾਂ ਬੂਹਾ ਖੋਲਤਾ, ਪਰ ਉਹ ਬਸ ਪਿੱਛੋਂ ਮੁੰਡੇ ਲੈ ਕੇ ਆਇਆ ਤੇ ਸਾਡੇ ਤੇ ਵਾਰ।
ਪਹਿਲੇ ਹਥਿਆਰ ਬੰਦੇ ਨਾਲ ਲੈ ਕੇ ਆਏ, ਹਥਿਆਰ ਵਗੈਰਾ ਨਾਲ ਲੈ ਕੇ ਆਏ?
ਹਾਂਜੀ, ਹਥਿਆਰ ਨਾਲ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਜਦੋਂ ਮੇਰੇ ਪੇਕੇ ਗਏ ਆ ਨਾ, ਉਦੋਂ ਪਿਸਟਲ ਲੈ ਕੇ ਗਏ ਨੇ।
ਮੌਕੇ ਤੇ ਪੁਲਿਸ,
ਕਿੰਨੇ ਫਾਇਰ ਕੱਢੇ ਗਏ ਆ ਉਹਨਾਂ ਵੱਲੋਂ?
ਪੰਜ ਛੇ ਫਾਇਰ ਕੱਢੇ ਨੇ।
ਉਹ ਉਹਨਾਂ ਵੱਲ ਨਹੀਂ ਕੱਢੀ, ਮੇਰੇ ਵੱਲ ਫਾਇਰ ਕੱਢੀ ਹੈ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਮੌਕੇ ਤੇ ਪੁਲਿਸ ਪਹੁੰਚੀ।
ਹਾਂਜੀ, ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਪੁਲਿਸ ਨੇ ਅੱਜ ਪਹੁੰਚੀ ਹੈ, ਉਧਰ ਪੁਲਿਸ ਨਹੀਂ ਆਈ।
ਅੱਜ ਪਹੁੰਚੀ ਹੈ।
ਸੀਸੀਟੀਵੀ ਕੋਈ ਹੈ?
ਪਹਿਲੇ ਤਾਂ ਪੁਲਿਸ ਕਾਰਵਾਈ ਨਹੀਂ ਕਰਦੀ, ਅੱਜ ਫਿਰ ਆਪਾਂ ਕਮਿਸ਼ਨਰ ਦਫ਼ਤਰ ਪੇਸ਼ ਹੋਏ ਆ, ਉਹਨਾਂ ਨੇ ਕਾਰਵਾਈ ਕਰਵਾਉਣੀ ਚਾਲੂ ਕੀਤੀ ਹੈ।
ਠੀਕ।
ਹਾਂਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਨਹੀਂ ਲੱਗੀ।
ਹਾਂਜੀ, ਮੌਕੇ ਦੀ ਵੀਡੀਓ ਵੀ ਬਣੀ ਹੋਈ ਆ।
ਤੇਰੇ ਨੂੰ ਨਾ ਇਹਨੇ ਮੇਰੀ ਕੁੜੀ ਲਿਜਾ ਕੇ ਮੋਗਮਪੁਰੇ ਸੇ ਜਾਲੀ ਤੋੜ ਕੇ, ਉਹੋ ਜਿਹੀ ਜਾਲੀ ਲੱਗੀ ਸੀ, ਜਾਲੀ ਤੋੜ ਕੇ ਉਹਨੇ ਮੇਰੇ ਪੋਤਰਿਆ ਹੈਗਾ, ਉਹਨੂੰ ਕਿਡਨੈਪ ਕਰਕੇ ਤੇ ਮਹਿੰਦਰਾ ਕਲੋਨੀ 'ਚ ਮਾਰਿਆ। ਉਹਨਾਂ ਦੇ ਘਰ ਕੈਮਰਾ ਲੱਗੀ ਸੀ, ਉਹ ਮਾਰਤਾ ਸੀ ਤੇ ਗੋਲੀਆਂ ਵੀ ਸੀ, ਪਿਸਤੌਲ। ਕਹਿੰਦਾ ਮੈਨੂੰ ਫੂਫੂ ਨਾ ਮਾਰ, ਮੈਨੂੰ ਫੂਫੂ ਨਾ ਮਾਰ।
ਕਿੰਨੇ ਮੁੰਡਿਆਂ ਨੇ ਆ ਕੇ ਤੇ ਗੋਲੀਆਂ ਗਾਲੀ ਚਲਾਈਆਂ? ਕਿੰਨੇ ਬੰਦੇ ਆਏ?
ਅੱਠ ਬਾਰ ਅੱਛਾ ਹੈਗੇ ਇਹਨਾਂ ਬੰਦੇ ਬਸ।
8-10 ਬੰਦੇ ਹੈਗੇ 8-10 ਬੰਦੇ ਹੈਗੇ।
ਤਾਂ ਇਹਨੇ ਮਹਿੰਦਰਾ ਕਲੋਨੀ ਸੇ ਜਾ ਕੇ, ਪੋਤਰਾ ਹੈਗਾ 13 ਸਾਲ ਕੇ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੰਗ ਕਰਦੇ ਜੇ ਦੇਖੋ ਬੱਚੇ ਕਿਡਨੈਪ ਕਰਕੇ ਲੈ ਗਏ, ਮਾਰਤਾ ਹੈ। ਇੱਕ ਇਹ ਹੈਂਡੀਕੈਪ ਜੋ ਮੇਰਾ ਇੱਕ ਵੱਡਾ ਮੁੰਡਾ ਤਾਂ ਕਹਿੰਦਾ ਉਹਨੂੰ ਮੱਡਣਾ, ਇੱਕ ਇੱਕ ਕਰਕੇ ਵੱਢੀ ਗਈ।
ਇਹਦੇ ਕਰਕੇ ਮੇਰੀ ਲੱਤ ਵੱਢੀ ਗਈ ਹੈ ਜੀ, ਰੋਟੀ ਕਰਕੇ।
ਤਾਂ ਹੁਣ ਉਹ ਵੱਡਾ ਮੁੰਡਾ ਮੇਰਾ ਹੈਗਾ, ਹਾਂ, ਉਹ ਆਟੋ ਚਲਾਉਂਦਾ ਜੇ, ਉਹਨੂੰ ਲੱਭਦਾ ਪਿਆ ਜੋ ਮਾਰਨ ਵਾਸਤੇ, ਕਹਿੰਦਾ ਇਹਨੂੰ ਜਾਨੋਂ ਮਾਰ ਦੇਣਾ।
ਉਹਨੂੰ ਲੱਭਦਾ ਆ।
ਦੇਖੋ, ਹਾਂਜੀ ਹਾਂਜੀ, ਸਭ ਸਭ ਉਹਨਾਂ ਨੂੰ ਦੱਸਿਆ ਹੈਗਾ।
ਤੁਸੀਂ ਇਹਦੇ ਬਾਰੇ ਪੁਲਿਸ ਨੂੰ ਕਿਹਾ, ਦੱਸਿਆ ਪੁਲਿਸ ਨੂੰ ਸਾਰਾ? ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ, ਇਹਨੂੰ ਇਨਸਾਫ ਮਿਲਣਾ ਚਾਹੀਦਾ, ਇਹਨੂੰ ਸਜ਼ਾ ਦਿਵੋ।
ਨਾਮ ਦੱਸੋ ਭਾਜੀ ਤੇ ਕਿੱਥੋਂ ਦੇ ਰਹਿਣ ਵਾਲੇ?
ਬੋਵੀ ਜੀ, ਦਸ਼ਮੇਸ਼ ਨਗਰ, ਜੋੜਾ ਫਾਟਕ ਜੀ, ਗਲੀ ਨੰਬਰ 17 ਜੀ।
ਕਿੱਥੋਂ ਦੇ ਰਹਿਣ ਵਾਲੇ? ਕੀ ਗੱਲਬਾਤ ਹੋਈ ਹੈ ਸਰ?
ਗੱਲਬਾਤ ਕੁਛ ਨਹੀਂ ਜੀ, ਘਰੇਲੂ ਲੜਾਈ ਆ ਘਰ ਦੀ ਉਹਦੀ ਆਪਸ 'ਚ। ਹਾਂਜੀ, ਤੇ ਆ ਕੇ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ, ਠੀਕ ਹੈ ਜੀ। ਬਾਅਦ 'ਚ ਇੱਥੇ ਆ ਕੇ ਸਾਨੂੰ ਪਰਸੋਂ ਲੜਾਈ ਹੋਈ ਆ। ਆ ਵੇਖੋ, ਅੰਦਰ LEDਆਂ ਤੋੜ ਗਿਆ ਸਾਰੀਆਂ, ਮੇਰੇ ਸਹੁਰੇ ਗਲ ਪੈ ਕੇ ਗਿਆ, ਉੱਥੇ ਕੁੱਟ ਕੇ ਆਇਆ। ਫਿਰ ਇੱਥੇ ਆ ਕੇ ਹੁਣ 10 ਮੁੰਡੇ ਲਿਆਇਆ ਸੀ ਨਾਲ, ਗੋਲੀਆਂ ਚਲਾਈਆਂ ਇਹਨੇ ਤੇ ਨਾਲੇ ਇੱਟਾਂ ਮਾਰੀਆਂ ਵਾ। ਇੱਥੋਂ ਦਾ ਗੈਂਗਸਟਰ ਬਣਦਾ ਆ, ਠੀਕ ਆ। ਨਾਲ ਇਹਦੇ ਰਾਹੁਲ ਸ਼ਲੋਸ਼ਨ ਹੈਗਾ ਆ।
ਤੁਹਾਡੇ ਨਾਲ ਕੀ ਦੁਸ਼ਮਣੀ ਸੀ ਉਹਦੀ, ਕਾਹਦੇ ਵਾਸਤੇ ਆਏ
ਦੁਸ਼ਮਣੀ ਕੋਈ ਵੀ ਨਹੀਂ ਜੀ, ਆਪਣਾ ਸਾਡੀ ਭੈਣ ਆ ਵਿਆਹੀ ਉਹਦੇ ਵੱਲ, ਠੀਕ ਆ।
ਉਹਦੇ ਵੱਲ?
ਉਹ ਇੱਥੇ ਸੀਗੀ, ਉਹਨੂੰ ਲੈਣ ਆਇਆ ਸੀ ਕਿ ਅਸੀਂ ਨਹੀਂ ਭੇਜਣਾ, ਤੂੰ ਸਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ ਤੇ ਅਸੀਂ ਕਿਹਾ ਅਸੀਂ ਨਹੀਂ ਭੇਜਣਾ।
ਅੱਛਾ,
ਇੰਨੀ ਗੱਲੋਂ ਗੋਲੀਆਂ ਚਲਾਉਣ ਲੱਗ ਪਿਆ, ਇੱਟਾਂ ਚਲਾਉਣ ਲੱਗ ਪਿਆ, ਤੁਸੀਂ ਭੇਜਣਾ ਕਿਉਂ ਨਹੀਂ?
ਤੁਹਾਡੀ ਭੈਣ ਕਿਹੜੀ ਜਗ੍ਹਾ ਤੇ ਵਿਆਹੀ ਸੀ ਜੀ?
ਆਹ ਵੇਖੋ, ਨਾਲ ਹੀ ਇਹ ਗਲੀ 'ਚ ਰਹਿੰਦਾ ਆ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ ਜੀ?
ਕਿੰਨੇ ਬੰਦੇ ਸੀ ਉਹ?
ਵਿਆਹ ਨੂੰ ਉਤਰਾ 11 ਸਾਲ ਹੋ ਗਏ ਆ ਜੀ।
ਕੋਈ ਪਹਿਲੇ ਵੀ ਕੋਈ ਝਗੜਾ ਝਗੜਾ ਤੁਹਾਡਾ?
ਪਹਿਲੇ ਵੀ ਝਗੜੇ ਕਰਦਾ ਰਿਹਾ ਜੀ।
ਅੱਛਾ ਜੀ।
ਹਾਂਜੀ, ਬੰਦੇ 8-10 ਹੈਗੇ ਸੀ ਇਹਦੇ ਨਾਲ।
ਬੰਦੇ ਕਿੰਨੇ ਆਏ ਸੀ?
ਕਿੰਨੀਆਂ ਗੋਲੀਆਂ ਤੁਹਾਡੇ
ਕਿੰਨੀਆਂ ਗੋਲੀਆਂ ਮਾਰੀਆਂ ਉਹਨਾਂ ਨੇ?
6 ਗੋਲੀਆਂ ਚਲਾਈਆਂ ਵਾ, ਜਿਹਦੇ ਵਿੱਚੋਂ ਮਿਲੇ ਆ ਖੋਲ, ਇੱਕ ਜਿੰਦਾ ਕਾਰਤੂਸ ਮਿਲਿਆ ਜੀ।
ਤੇ ਕਿਤੇ ਤੇ ਗੋਲੀ ਗਾਲੀ ਲੱਗੀ ਕਿਸੇ ਤੇ?
ਨਹੀਂ, ਬਚਾ ਰਿਹਾ ਵੇਖੋ, ਬਾਕੀ ਉੱਤੇ ਟੈਲਾਂ ਟੂਲਾਂ ਟੁੱਟੀਆਂ ਸਾਰੀਆਂ ਜੀ।
ਮੌਕੇ ਤੇ ਪੁਲਿਸ ਪਹੁੰਚੀ ਬਾਅਦ?
ਹਾਂਜੀ।
ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ ਤੇ ਆਈ ਪੁਲਿਸ ਜੀ।
ਕੀ ਨਾਮ ਆ ਉਹਦਾ ਜਿਹਨੇ ਗੋਲੀਆਂ ਚਲਾਈਆਂ, ਕੀ ਨਾਮ ਆ?
ਰੋਕੀ, ਰਾਹੁਲ ਸ਼ਲੋਸ਼ਨ ਢੇਲੀ ਸੀਗਾ ਨਾਲ, ਤੇ ਨਾਲ ਬਟਰਾਂ ਦਾ ਸੰਨੀ ਸੀਗਾ, ਤੇ ਹੋਰ ਨਾਲ ਤਿੰਨ ਚਾਰ ਅਣਪਛਾਤੇ ਸੀਗੇ, ਨਾਲ ਵਿੱਕੀ ਨੇਪਾਲੀ ਸੀਗਾ। ਠੀਕ ਹੈ ਜੀ, ਹਾਂਜੀ।
ਤੇ ਜਿਹੜੀਆਂ ਇੱਟਾਂ ਉੱਟਾਂ ਪਈਆਂ, ਇਹਦਾ ਕੀ ਸੀ?
ਇਹ ਸਾਰੀਆਂ ਅਸੀਂ ਦੋ ਚਾਰ ਅਸੀਂ ਉੱਤੋਂ ਮਾਰੀਆਂ ਆਪਣੇ ਬਚਾਅ ਵਾਸਤੇ, ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਸੀਗੀਆਂ ਜੀ। ਹਾਂਜੀ, ਮੰਗ ਅਸੀਂ ਇਹੋ ਕਰਦੇ, ਸਾਡਾ ਇਨਸਾਫ ਹੋਇਆ।
ਕੀ ਮੰਗ ਕੀ ਕਰਦੇ ਤੁਸੀਂ ਫਿਰ?
ਸਾਡੀ ਭੈਣ ਨੂੰ ਕੁੱਟਦਾ ਰਹਿੰਦਾ, ਮਾਰਦਾ ਰਹਿੰਦਾ। ਬਾਅਦ 'ਚ ਚਲੋ ਤੁਹਾਡੀ ਘਰ ਦੀ ਘਰੇਲੂ ਲੜਾਈ ਆ, ਤੁਸੀਂ ਆਪਸ 'ਚ ਨਿਬੇੜੋ ਨਾ ਨਿਬੇੜੋ, ਠੀਕ ਹੈ ਨਾ? ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤਲਬ? ਮੇਰੀਆਂ ਭੈਣਾਂ ਦੋ ਵਿਆਹੀਆਂ ਉੱਧਰ ਸਾਈਡ 'ਤੇ, ਉੱਥੇ ਵੀ ਵੇਖ ਕੇ ਆਓ, ਸਾਰੀ ਗੱਡੀ ਭੰਨਤੀ ਆ, ਮੁੰਡੇ ਨੂੰ ਕੁੱਟਿਆ, ਉੱਥੇ ਵੀ ਸਾਰੀ ਬਾਰੀ ਤੋੜੀ ਆ।
ਮਹਿੰਦਰਾ ਕਲੋਨੀ ਚ ਲੈ ਜਾ ਕੇ ਤੇ ਮੁੰਡੇ ਨੂੰ ਕਿਡਨੈਪ ਕਰਕੇ ਮਾਰਿਆ ਜੋ ਜਾਓ
ਉਹਨੂੰ ਮਹਿੰਦਰਾ ਕਲੋਨੀ 'ਚ ਲਿਜਾ ਕੇ ਦਾਤਰ ਮਾਰੇ ਉਹਦੇ।
ਇੱਕ ਮਿੰਟ ਜੀ, ਇੱਕ ਮਿੰਟ।
ਠੀਕ ਹੈ ਜੀ, ਉਹਦੇ ਵੀ ਦਾਤਰ ਮਾਰੇ ਆ। ਉਹ ਹੁਣ ਥਾਣੇ ਹੈਗਾ, ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਉਣਾ ਸੀ ਸਾਰੇ, ਉਹਦਾ ਵੀ ਪਰਚਾ ਹੋਇਆ ਹੈ ਜੀ।
ਦਿਖਾਣਾ ਵੀ ਥਾਣੇ ਲੱਤਾਂ ਵੱਡੀਆਂ ਹੁੰਦੇ।
ਠੀਕ ਆ, ਉਹਦੇ ਵੀ ਸੱਟਾਂ ਲੱਗੀਆਂ ਵਾ, ਭੈਣ ਮੇਰੀ ਦੇ ਵੀ ਲੱਗੀਆਂ ਆ।
ਭੈਣ ਤੁਹਾਡੀ ਕਿੱਥੇ ਆ ਹੁਣ?
ਭੈਣ ਹੁਣ ਥਾਣੇ ਆ ਜੀ। ਹਾਂਜੀ, ਪਰਚਾ ਦਰਜ ਕਰਾਉਣ ਗਏ ਆ ਜੀ।
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ।
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਰ ਗੋਲੀਆਂ ਦੇ?
ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।